ਅੱਜ ਜਿਹੜਾ ਸਿੱਖ ਜਗਤ ਦੇ ਵਿੱਚ ਬੜਾ ਅਹਿਮ ਫੈਸਲਾ ਲਿਆ ਜਾਣਾ। ਦੱਸ ਦਈਏ ਕਿ ਇਸ ਵਕਤ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸ੍ਰੀ ਸੱਚਖੰਡ ਹਰਿਮੰਦਰ ਸਾਹਿਬ ਦੀਆਂ, ਜਿੱਥੇ ਸੁਖਬੀਰ ਬਾਦਲ ਪਹੁੰਚੇ ਨੇ, ਵ੍ਹੀਲਚੇਅਰ ਦੇ ਉੱਪਰ ਬੈਠ ਕੇ ਪਹੁੰਚੇ ਨੇ। ਜਦੋਂ ਪਿਛਲੀ ਫੇਰੀ ਸੀਗੀ, ਲੱਤ ਫ੍ਰੈਕਚਰ ਹੋਈ ਸੀਗੀ, ਉਸ ਤੋਂ ਬਾਅਦ ਲੰਬੇ ਸਮੇਂ ਤੋਂ ਹਸਪਤਾਲ ਦੇ ਵਿੱਚ ਦਾਖਲ ਸੀਗੇ, ਲੇਕਿਨ ਅੱਜ ਬੜੇ ਸਤਿਕਾਰ ਨਾਲ ਵ੍ਹੀਲਚੇਅਰ ਦੇ ਉੱਪਰ ਬੈਠ ਕੇ ਪਹੁੰਚੇ ਨੇ। ਨਾਲ ਦੇ ਨਾਲ ਬਿਕਰਮ ਸਿੰਘ ਮਜੀਠੀਆ ਪਹੁੰਚੇ ਨੇ, ਮਨਜਿੰਦਰ ਸਿੰਘ ਵਿਰਸਾ ਹੋਣੀ ਪਹੁੰਚੇ ਨੇ। ਅੱਜ ਵੱਡੇ ਫੈਸਲੇ ਲਏ ਜਾਣੇ ਨੇ। ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਵੱਲੋਂ ਅੱਜ ਜਿਹੜੀ ਪੰਜ ਸਿੱਖ ਸਾਹਿਬਾਨਾਂ ਦੀ ਜਿਹੜੀ ਬੈਠਕ ਬਿਠਾਈ ਗਈ ਹੈ। ਨਾਲ ਦੇ ਨਾਲ 2007 ਤੋਂ ਲੈ ਕੇ 17 ਤੱਕ ਜਿੰਨੇ ਵੀ ਅਕਾਲੀ ਦਲ ਦੀ ਜਿਹੜੀ ਮੰਤਰੀ ਮੰਡਲ ਰਹੇ ਨੇ, ਮੰਤਰੀ ਪਦ ਦੇ ਅਹੁਦੇਦਾਰ ਰਹੇ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ ਤੇ ਅੱਜ ਜਿਹੜਾ ਫੈਸਲਾ ਦਿੱਤਾ ਜਾਣਾ ਹੈ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਇਹ ਵਿਵਾਦ ਚੱਲ ਰਿਹਾ ਸੀਗਾ, ਵੱਡੇ ਵੱਡੇ ਆਰੋਪ ਲੱਗੇ ਸੀਗੇ ਸੁਖਬੀਰ ਬਾਦਲ ਹੋਣਾ ਤੇ ਕਿ ਜਦੋਂ ਡਿਪਟੀ ਸੀਐਮ ਰਹੇ ਨੇ, ਇਹਨਾਂ ਵੱਲੋਂ ਕੁਝ ਐਸੇ ਫੈਸਲੇ ਦਿੱਤੇ ਗਏ ਨੇ ਜਿਨਨੇ ਸਿੱਖ ਪੰਥ ਦੀ ਜਿਹੜੇ ਅਕਸ ਨੂੰ ਨੁਕਸਾਨ ਪਹੁੰਚਾਇਆ ਹੈ। ਰਾਮ ਰਹੀਮ ਨੂੰ ਜਿਹੜਾ ਮਾਫੀ ਦੇਣ ਦੇ ਉੱਪਰ ਦੱਸ ਦਈਏ ਕਿ ਨਾਲ ਦੇ ਨਾਲ ਜਿਹੜਾ ਬੇਅਦਬੀ ਮਾਮਲੇ ਦੇ ਉੱਪਰ ਕਾਰਵਾਈ ਨਾ ਕਰਨ ਦੇ ਵੀ ਜਿਹੜੇ ਵੱਡੇ ਵੱਡੇ ਆਰੋਪ ਲੱਗੇ ਸੀਗੇ। ਉਸ ਤੋਂ ਬਾਅਦ ਜਿਹੜਾ 3 ਮਹੀਨੇ ਪਹਿਲਾਂ ਸੁਖਬੀਰ ਬਾਦਲ ਨੂੰ ਤਨਖਾਹੀਆ ਐਲਾਨ ਕੀਤਾ ਗਿਆ ਸੀਗਾ, ਲੇਕਿਨ ਹੁਣ ਜਿਹੜੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਅੱਗੇ ਅਕਾਲੀ ਦਲ ਦੇ ਵਰਕਰ ਨੇ ਇਲੈਕਸ਼ਨ ਲੜਨਾ ਚਾਹੁੰਦੇ ਨੇ, ਨਾਲ ਦੇ ਨਾਲ ਜਿਹੜੀ ਅੱਗੇ ਪਾਰਟੀ ਦਾ ਕਰੀਅਰ ਦੇਖਦੇ ਨੇ, ਉਸ ਨੂੰ ਲੈ ਕੇ ਜਿਹੜੀ ਹੁਣ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਉਹ ਜਿਹੜੇ ਅੱਗੇ ਆਪਣਾ ਸਿਆਸੀ ਕਰੀਅਰ ਆ ਉਹਨੂੰ ਵਧਾ ਸਕਣ। ਸੋ ਅੱਜ ਬੜਾ ਅਹਿਮ ਦਿਨ ਆ, ਦੇਖਣਾ ਹੋਵੇਗਾ ਕਿ ਗਿਆਨੀ ਰਘਬੀਰ ਸਿੰਘ ਜਿਹੜੇ ਜਥੇਦਾਰ ਨੇ ਅਕਾਲ ਤਖਤ ਦੇ, ਉਹਨਾਂ ਵੱਲੋਂ ਕੀ ਫੈਸਲਾ ਸੁਣਾਇਆ ਜਾਂਦਾ। ਸੋ ਵੱਡਾ ਜਿਹੜਾ ਅੱਜ ਦਿਨ ਹੈ ਸਿੱਖ ਜਗਤ ਦੇ ਵਿੱਚ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਅੱਜ ਜਿਹੜੇ ਵੱਡੇ ਵੱਡੇ ਮੰਤਰੀ ਪਹੁੰਚ ਰਹੇ ਨੇ ਅਕਾਲੀ ਦਲ ਦੇ। ਸੋ ਨਾਲ ਦੇ ਨਾਲ ਜਿਹੜੀ 2007 ਤੋਂ 17 ਤੱਕ ਦੀ ਜਿਹੜੀ ਜਿੰਨੇ ਵੀ ਮੰਤਰੀ ਮੰਡਲ ਦੇ ਅਹੁਦੇਦਾਰ, ਉਹਨਾਂ ਨੇ ਵੀ ਅੱਜ ਪਹੁੰਚਣਾ। ਸੋ ਅੱਜ ਜਿਹੜਾ ਵੱਡਾ ਫੈਸਲਾ ਕੀਤਾ ਜਾਏਗਾ। ਸੋ ਅੱਜ ਜਿਹੜਾ ਵਿਸ਼ਾ ਇਹ ਵੀ ਸੋਚਣਯੋਗ ਹੈ ਕਿ ਕੀ ਅੱਜ ਜਿਹੜੇ ਸੁਖਬੀਰ ਬਾਦਲ ਨੇ ਉਹਨਾਂ ਨੂੰ ਸਜ਼ਾ ਸੁਣਾਈ ਜਾਏਗੀ ਜਾਂ ਜਦੋਂ ਸਜ਼ਾ ਸੁਣਾਈ ਜਾਏਗੀ ਉਹ ਕਿਸ ਤਰੀਕੇ ਦੀ ਰਹੇਗੀ, ਇਹ ਵੀ ਵੱਡੇ ਸਵਾਲ ਨੇ। ਸੋ ਅੱਜ ਜਿਹੜੇ ਦੋਸ਼ ਲੱਗੇ ਸੀਗੇ, ਸ਼ਾਇਦ ਉਹਨਾਂ ਦਾ ਜਿਹੜਾ ਨਿਪਟਾਰਾ ਹੁੰਦੇ ਹੋਏ, ਸਜ਼ਾ ਸੁਣਾਉਂਦੇ ਹੋਏ ਅੱਜ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ ਸਾਹਮਣੇ ਨਜ਼ਰਾਂ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਹਰਿਮੰਦਰ ਸਾਹਿਬ ਦੀਆਂ, ਜਿੱਥੇ ਬੈਠਕ ਬਿਠਾਈ ਗਈ ਹੈ। ਸੋ ਦੱਸ ਦਈਏ ਕਿ ਅਕਾਲ ਤਖਤ ਤੋਂ ਹੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸ਼ੁਰੂਆਤ ਹੋਈ ਸੀਗੀ, ਗੁਰਦੁਆਰਾ ਸਾਹਿਬ ਤੋਂ ਹੀ ਸ਼ੁਰੂਆਤ ਹੋਈ ਸੀਗੀ, ਲੇਕਿਨ ਅੱਜ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ ਤੇ ਉੱਥੇ ਹੀ ਅੱਜ ਜਿਹੜੀ ਸਜ਼ਾ ਸੁਣਾਈ ਜਾਏਗੀ ਜਾਂ ਕਿਸ ਤਰੀਕੇ ਦੀ ਜਿਹੜੀ ਅੱਗੇ ਜਾਣਕਾਰੀ ਵਧੇਰੀ ਨਿਕਲ ਕੇ ਸਾਹਮਣੇ ਆਉਂਦੀ ਹੈ, ਇਹ ਵੀ ਵੱਡੇ ਸਵਾਲ ਨੇ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ। ਅੱਜ ਜਿਹੜਾ ਸਿੱਖ ਜਗਤ ਦੇ ਵਿੱਚ ਬੜਾ ਅਹਿਮ ਫੈਸਲਾ ਲਿਆ ਜਾਣਾ। ਦੱਸ ਦਈਏ ਕਿ ਇਸ ਵਕਤ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸ੍ਰੀ ਸੱਚਖੰਡ ਹਰਿਮੰਦਰ ਸਾਹਿਬ ਦੀਆਂ, ਜਿੱਥੇ ਸੁਖਬੀਰ ਬਾਦਲ ਪਹੁੰਚੇ ਨੇ, ਵ੍ਹੀਲਚੇਅਰ ਦੇ ਉੱਪਰ ਬੈਠ ਕੇ ਪਹੁੰਚੇ ਨੇ। ਜਦੋਂ ਪਿਛਲੀ ਫੇਰੀ ਸੀਗੀ, ਲੱਤ ਫ੍ਰੈਕਚਰ ਹੋਈ ਸੀਗੀ, ਉਸ ਤੋਂ ਬਾਅਦ ਲੰਬੇ ਸਮੇਂ ਤੋਂ ਹਸਪਤਾਲ ਦੇ ਵਿੱਚ ਦਾਖਲ ਸੀਗੇ, ਲੇਕਿਨ ਅੱਜ ਬੜੇ ਸਤਿਕਾਰ ਨਾਲ ਵ੍ਹੀਲਚੇਅਰ ਦੇ ਉੱਪਰ ਬੈਠ ਕੇ ਪਹੁੰਚੇ ਨੇ। ਨਾਲ ਦੇ ਨਾਲ ਬਿਕਰਮ ਸਿੰਘ ਮਜੀਠੀਆ ਪਹੁੰਚੇ ਨੇ, ਮਨਜਿੰਦਰ ਸਿੰਘ ਵਿਰਸਾ ਹੋਣੀ ਪਹੁੰਚੇ ਨੇ। ਅੱਜ ਵੱਡੇ ਫੈਸਲੇ ਲਏ ਜਾਣੇ ਨੇ। ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਵੱਲੋਂ ਅੱਜ ਜਿਹੜੀ ਪੰਜ ਸਿੱਖ ਸਾਹਿਬਾਨਾਂ ਦੀ ਜਿਹੜੀ ਬੈਠਕ ਬਿਠਾਈ ਗਈ ਹੈ। ਨਾਲ ਦੇ ਨਾਲ 2007 ਤੋਂ ਲੈ ਕੇ 17 ਤੱਕ ਜਿੰਨੇ ਵੀ ਅਕਾਲੀ ਦਲ ਦੀ ਜਿਹੜੀ ਮੰਤਰੀ ਮੰਡਲ ਰਹੇ ਨੇ, ਮੰਤਰੀ ਪਦ ਦੇ ਅਹੁਦੇਦਾਰ ਰਹੇ ਨੇ, ਉਹਨਾਂ ਨੂੰ ਵੀ ਬੁਲਾਇਆ ਗਿਆ ਤੇ ਅੱਜ ਜਿਹੜਾ ਫੈਸਲਾ ਦਿੱਤਾ ਜਾਣਾ ਹੈ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਇਹ ਵਿਵਾਦ ਚੱਲ ਰਿਹਾ ਸੀਗਾ, ਵੱਡੇ ਵੱਡੇ ਆਰੋਪ ਲੱਗੇ ਸੀਗੇ ਸੁਖਬੀਰ ਬਾਦਲ ਹੋਣਾ ਤੇ ਕਿ ਜਦੋਂ ਡਿਪਟੀ ਸੀਐਮ ਰਹੇ ਨੇ, ਇਹਨਾਂ ਵੱਲੋਂ ਕੁਝ ਐਸੇ ਫੈਸਲੇ ਦਿੱਤੇ ਗਏ ਨੇ ਜਿਨ੍ਹੇ ਸਿੱਖ ਪੰਥ ਦੀ ਜਿਹੜੇ ਅਕਸ ਨੂੰ ਨੁਕਸਾਨ ਪਹੁੰਚਾਇਆ ਹੈ। ਰਾਮ ਰਹੀਮ ਨੂੰ ਜਿਹੜਾ ਮਾਫੀ ਦੇਣ ਦੇ ਉੱਪਰ ਦੱਸ ਦਈਏ ਕਿ ਨਾਲ ਦੇ ਨਾਲ ਜਿਹੜਾ ਬੇਅਦਬੀ ਮਾਮਲੇ ਦੇ ਉੱਪਰ ਕਾਰਵਾਈ ਨਾ ਕਰਨ ਦੇ ਵੀ ਜਿਹੜੇ ਵੱਡੇ ਵੱਡੇ ਆਰੋਪ ਲੱਗੇ ਸੀਗੇ। ਉਸ ਤੋਂ ਬਾਅਦ ਜਿਹੜਾ 3 ਮਹੀਨੇ ਪਹਿਲਾਂ ਸੁਖਬੀਰ ਬਾਦਲ ਨੂੰ ਤਨਖਾਹੀਆ ਐਲਾਨ ਕੀਤਾ ਗਿਆ ਸੀਗਾ, ਲੇਕਿਨ ਹੁਣ ਜਿਹੜੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਅੱਗੇ ਅਕਾਲੀ ਦਲ ਦੇ ਵਰਕਰ ਨੇ ਇਲੈਕਸ਼ਨ ਲੜਨਾ ਚਾਹੁੰਦੇ ਨੇ, ਨਾਲ ਦੇ ਨਾਲ ਜਿਹੜੀ ਅੱਗੇ ਪਾਰਟੀ ਦਾ ਕਰੀਅਰ ਦੇਖਦੇ ਨੇ, ਉਸ ਨੂੰ ਲੈ ਕੇ ਜਿਹੜੀ ਹੁਣ ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਉਹ ਜਿਹੜੇ ਅੱਗੇ ਆਪਣਾ ਸਿਆਸੀ ਕਰੀਅਰ ਨੂੰ ਵਧਾ ਸਕਣ। ਸੋ ਅੱਜ ਬੜਾ ਅਹਿਮ ਦਿਨ ਆ, ਦੇਖਣਾ ਹੋਵੇਗਾ ਕਿ ਗਿਆਨੀ ਰਘਬੀਰ ਸਿੰਘ ਜਿਹੜੇ ਜਥੇਦਾਰ ਨੇ ਅਕਾਲ ਤਖਤ ਦੇ, ਉਹਨਾਂ ਵੱਲੋਂ ਕੀ ਫੈਸਲਾ ਸੁਣਾਇਆ ਜਾਂਦਾ। ਸੋ ਵੱਡਾ ਜਿਹੜਾ ਅੱਜ ਦਿਨ ਹੈ ਸਿੱਖ ਜਗਤ ਦੇ ਵਿੱਚ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਅੱਜ ਜਿਹੜੇ ਵੱਡੇ ਵੱਡੇ ਮੰਤਰੀ ਪਹੁੰਚ ਰਹੇ ਨੇ ਅਕਾਲੀ ਦਲ ਦੇ। ਸੋ ਨਾਲ ਦੇ ਨਾਲ ਜਿਹੜੀ 2007 ਤੋਂ 17 ਤੱਕ ਦੀ ਜਿਹੜੀ ਜਿੰਨੇ ਵੀ ਮੰਤਰੀ ਮੰਡਲ ਦੇ ਅਹੁਦੇਦਾਰ, ਉਹਨਾਂ ਨੇ ਵੀ ਅੱਜ ਪਹੁੰਚਣਾ। ਸੋ ਅੱਜ ਜਿਹੜਾ ਵੱਡਾ ਫੈਸਲਾ ਕੀਤਾ ਜਾਏਗਾ। ਸੋ ਅੱਜ ਜਿਹੜਾ ਵਿਸ਼ਾ ਇਹ ਵੀ ਸੋਚਣਯੋਗ ਹੈ ਕਿ ਕੀ ਅੱਜ ਜਿਹੜੇ ਸੁਖਬੀਰ ਬਾਦਲ ਨੇ ਉਹਨਾਂ ਨੂੰ ਸਜ਼ਾ ਸੁਣਾਈ ਜਾਏਗੀ ਜਾਂ ਜਦੋਂ ਸਜ਼ਾ ਸੁਣਾਈ ਜਾਏਗੀ ਉਹ ਕਿਸ ਤਰੀਕੇ ਦੀ ਰਹੇਗੀ, ਇਹ ਵੀ ਵੱਡੇ ਸਵਾਲ ਨੇ। ਸੋ ਅੱਜ ਜਿਹੜੇ ਦੋਸ਼ ਲੱਗੇ ਸੀਗੇ, ਸ਼ਾਇਦ ਉਹਨਾਂ ਦਾ ਜਿਹੜਾ ਨਿਪਟਾਰਾ ਹੁੰਦੇ ਹੋਏ, ਸਜ਼ਾ ਸੁਣਾਉਂਦੇ ਹੋਏ ਅੱਜ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ ਸਾਹਮਣੇ ਨਜ਼ਰਾਂ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਹਰਿਮੰਦਰ ਸਾਹਿਬ ਦੀਆਂ, ਜਿੱਥੇ ਬੈਠਕ ਬਿਠਾਈ ਗਈ ਹੈ। ਸੋ ਦੱਸ ਦਈਏ ਕਿ ਅਕਾਲ ਤਖਤ ਤੋਂ ਹੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸ਼ੁਰੂਆਤ ਹੋਈ ਸੀਗੀ, ਗੁਰਦੁਆਰਾ ਸਾਹਿਬ ਤੋਂ ਹੀ ਸ਼ੁਰੂਆਤ ਹੋਈ ਸੀਗੀ, ਲੇਕਿਨ ਅੱਜ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ ਤੇ ਉੱਥੇ ਹੀ ਅੱਜ ਜਿਹੜੀ ਸਜ਼ਾ ਸੁਣਾਈ ਜਾਏਗੀ ਜਾਂ ਕਿਸ ਤਰੀਕੇ ਦੀ ਜਿਹੜੀ ਅੱਗੇ ਜਾਣਕਾਰੀ ਵਧੇਰੀ ਨਿਕਲ ਕੇ ਸਾਹਮਣੇ ਆਉਂਦੀ ਹੈ, ਇਹ ਵੀ ਵੱਡੇ ਸਵਾਲ ਨੇ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।